ਹੋਰ ਬਾਈ ਕੀ ਹਾਲ ਚਾਲ?
ਠੀਕ ਠਾਕ, ਵਧੀਆ ਬਾਈ ਜੀ।
ਇਹ ਬਾਈ ਗੋਭੀ ਤੁਸੀਂ ਕਿੰਨੇ ਕੁ ਟਾਈਮ ਤੋਂ ਲਾ ਰਹੇ ਹੋ ਖੇਤੀ ਖੇ- ਖੇਤੀ ਕਰ ਰਹੇ ਹੋ?
ਅਸੀਂ ਤਾਂ ਜੀ ਨਵੀਂ ਲੱਗਿਆ ਖੇਤੀ ਕਰਨ, ਬਸ ਕੋਈ ਬੰਦਿਆਂ ਦੀ, ਸਾਡੇ ਰਿਸ਼ਤੇਦਾਰ ਵੀ ਕਰਦੇ ਸੀਗੇ, ਉਹ ਛੱਡ ਛੁੱਡ ਕੇ ਬਾਹਰ ਬੂਰ ਵਗ ਗਏ।
ਠੀਕ ਹੈ ਜੀ। ਹਾਂਜੀ।
ਤੇ ਮੈਂ ਹੁਣ ਨਵੀਂ, ਪਹਿਲਾਂ ਪਿਛਲੇ ਸਾਲ ਅੱਗੇ ਮਿਰਚਾਂ ਮੁਰਚਾਂ ਲਾਈਆਂ ਸੀਗੀਆਂ ਪਿਛਲੇ ਸਾਲ।
ਸਬਜ਼ੀ ਲਾਉਣੇ ਹੋ, ਠੀਕ ਹੈ ਜੀ।
ਹਾਂ, ਉਦੋਂ ਰੇਟ ਰੂਟ ਘੱਟ ਆਇਆ ਮਿਰਚਾਂ ਦਾ।
ਠੀਕ ਹੈ ਜੀ।
ਤੇ ਫਿਰ ਇਸ ਵਾਰ ਕੋਈ ਗੋਭੀ ਲਾਈ ਆ, ਕੁਛ ਭਰਿੰਡੀ ਲਾਈ ਆ, ਹੁਣ ਜਿਹੜੀ ਢਕੀ ਪਈ ਆ।
ਇਹ ਜਿਹੜੀ ਅੱਜ ਤੇ ਕਾਗਜ਼ ਪਾਇਆ ਹੋਇਆ ਸਾਰਾ ਭਿੰਡੀ, ਗੇਤੀ ਭਿੰਡੀ ਹੋ ਜੂਗੀ।
ਹਾਂ ਹਾਂ, ਇਹ ਗੇਤੀ ਭਰਿੰਡੀ ਆਏ ਆ, ਹੁਣ ਸਰਦੀ ਪੈਂਦੀ ਆ, ਹੁਣ ਕੋਰਾ ਪੈਣ ਦਾ ਡਰ ਹੈ ਇਸ ਤੋਂ ਬਾਅਦ।
ਠੀਕ ਹੈ ਜੀ।
ਉਦੋਂ ਬਾਅਦ ਫਿਰ ਜਦੋਂ ਕੋਰੇ ਦਾ ਟਾਈਮ ਲੰਘ ਗਿਆ, ਮੂਹਰੇ ਫੱਗਣ ਚੜਨ ਲੱਗ ਗਿਆ, ਉਦੋਂ ਹੀ ਕਾਗਜ਼ ਲਾ ਦਿਆਂਗੇ।
ਠੀਕ ਹੈ ਜੀ। ਇਹ ਫਿਰ ਬਾਈ ਗੋਭੀ ਤੁਸੀਂ ਪਹਿਲਾ ਪੂਰਾ ਕਿ ਦੂਜਾ? ਇਸ ਤੋਂ ਪਹਿਲਾਂ ਗਰਮੀ ਚ ਲਾ ਦਿੰਦੇ ਆਪਣੀ।
ਜਿਹੜੀ ਗਰਮੀ 'ਚ ਲੱਗਦੀ ਹੁੰਦੀ ਆ, ਉਹ ਤਾਂ ਨਿਬੜ ਚੁੱਕੀ ਹੈ ਜੀ।
ਅੱਛਾ।
ਇਹ ਜਿਹੜੀ ਗਰਮੀ ਤੋਂ ਬਾਅਦ ਚੱਲਦੀ ਆ ਉਹ ਆ, ਵੈਸੇ ਰੇਟ ਉਹਦਾ ਜ਼ਿਆਦਾ ਆ ਜਾਂਦਾ, ਇਹਦਾ ਰੇਟ ਤਾਂ ਥੋੜ੍ਹਾ ਹੁਣ ਘੱਟ ਆ।
ਠੀਕ ਹੈ। ਹੁਣ ਮੰਨ ਕੇ ਤੁਹਾਡਾ ਫੇਰ ਵੀ ਪ੍ਰੋਫਿਟ ਦਾ ਬਚਤ ਤਾਂ ਹੋਊਗੀ ਹੈ ਨਾ ਆਪਣੀ?
ਬਚਤ ਐ ਜੀ, ਇਹਦਾ ਝਾੜ ਵੱਧ ਹੋ ਜਾਂਦਾ। ਇਹ ਮੰਨ ਫੁੱਲ ਇਹਦਾ ਦੋ ਦੋ ਕਿੱਲੋ ਦਾ ਫੁੱਲ ਵੀ ਹੁਣ ਹੋ ਜਾਂਦਾ।
ਠੀਕ ਹੈ, ਇੱਕ ਇੱਕ ਫੁੱਲ ਜੀ।
ਹਾਂ, ਜੇ ਮੰਨ ਕੇ ਛੇ ਸੱਤ ਰੁਪਏ ਵੀ ਬਾਰਾਂ ਤੇਰਾਂ ਰੁਪਈਆਂ ਦਾ ਫੁੱਲ ਵਿਕ ਜਾਂਦਾ।
ਠੀਕ। ਇਹ ਬਾਈ ਰੇ ਸਪਰੇਅ ਤੇ ਕੋਈ ਕਿ ਬਿਲਕੁਲ ਮਤਲਬ ਕਿ ਬਿਨਾਂ ਰੇ?
ਨਹੀਂ, ਇਹਦੇ ਕੋਈ ਜ਼ਿਆਦਾ ਰੇ ਸਪਰੇ ਮਾੜਾ ਮੋਟਾ ਐ ਮੰਨ ਲਓ ਵੀ ਅੱਧਾ ਕੁ ਗੱਟਾ ਕਿੱਲੇ ਦੇ ਹਿਸਾਬ ਨਾਲ ਡੀਏਪੀ ਲਾਇਆ ਸੀਗਾ।
ਅੱਛਾ, ਡੀਏਪੀ ਲਾਇਆ, ਠੀਕ ਹੈ ਜੀ।
ਹਾਂ, ਕੁਛ ਪਟਾਸ ਸਿੱਟਿਆ ਸੀਗਾ ਅੱਧਾ ਕੁ ਗੱਟਾ ਕਿੱਲੇ ਦਾ।
ਠੀਕ ਹੈ ਜੀ।
ਬਸ ਉਦੋਂ ਬਾਅਦ ਖੜਿਆ ਕੇ ਵਿੱਚ ਵੱਟਾਂ ਪਾਤੀਆਂ, ਥੋੜਾ ਬਹੁਤਾ ਯੂਰੀਆ ਲਾਇਆ।
ਨਾਲ ਬਾਈ ਫਿਰ ਤੁਹਾਡੇ ਤੁਸੀਂ ਇਕੱਲੇ ਹੁੰਦੇ ਹੋ ਕਿ ਨਾਲ ਬਾਲ ਬੱਚੇ ਵੀ ਹੋਰ ਕਰਵਾਉਂਦੇ ਹੋਣਗੇ ਕੰਮ?
ਨਾ ਜੀ, ਬਾਲ ਬੱਚੇ ਤਾਂ ਹੁਣ ਥੋੜਾ ਜਿਹਾ ਇੱਧਰ ਲੈਂਦੇ ਨਹੀਂ ਕਿ ਮੈਂ ਆਪ ਹੀ ਬਸ ਇੱਥੇ, ਹਾਂ, ਇਕੱਲੇ ਹੀ ਆ ਜਾਂਦੇ ਇੱਥੇ ਖੇਤ।
ਅੱਛਾ, ਇਕੱਲੇ ਹੀ ਕਰਦੇ ਹੋ। ਇਹ ਫਿਰ ਬਾਈ ਕਿੱਥੇ ਵੇਚਦੇ ਹੋ ਤੁਸੀਂ ਇਹ ਗੋਭੀ?
ਇਹ ਮੰਡੀ ਪਹਿਲਾਂ ਅਸੀਂ ਇੱਥੇ ਪਿੰਡ ਵੀ ਵੇਚਦੇ ਰਹੇ ਹਾਂ, ਫਿਰ ਹੁਣ ਪਿੰਡ ਵੇਚਦੇ ਇਕੱਲੇ ਜਾਣੇ ਨੂੰ ਔਖਾ, ਫਿਰ ਉੱਧਰ ਵੀ ਕੰਮ, ਫਿਰ ਖੇਤ 'ਚ ਵੀ ਕਰਨਾ ਹੁੰਦਾ।
ਠੀਕ ਹੈ ਜੀ, ਲੋਕਲ ਵਿਕ ਜਾਂਦੀ ਹੈ। ਠੀਕ ਹੈ। ਆ ਬਾਈ ਆ ਵੀ ਦਿਖਾ ਤੁਹਾਡੀ ਗੋਭੀ, ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਇਹ। ਆ ਜਾਓ। ਇਹ ਬਾਈ ਇਹ ਮਿਰਚਾਂ ਉਹ ਲਾਈ ਆਪਣੀ ਸਾਰੀ ਭਿੰਡੀ ਹੈ ਇਹ।
ਨਾ, ਇਹ ਆਪਣੀ ਭਰਿੰਡੀ ਹੈ। ਹਾਂ, ਭਰਿੰਡੀ ਹੈ ਇਹ। ਇਹ ਮੰਨ ਲਓ ਆਪਾਂ ਜੀਰੀ ਵੱਢ ਕੇ ਲਾਤੀ ਸੀਗੀ।
ਠੀਕ ਹੈ ਜੀ, ਇਹ ਉਵੇਂ ਹੀ ਰੱਖ ਲਈ। ਠੀਕ ਹੈ,
ਹਾਂ, ਜੀਰੀ ਵੱਢ ਕੇ ਏਡੀ ਏਡੀ ਹੋ ਗਈ ਸੀਗੀ।
ਇਹ ਉਹੀ ਭਿੰਡੀ ਤੁਸੀਂ ਰੱਖ ਲਈ।
ਹਾਂ, ਰੱਖ ਲਈਏ। ਫਿਰ ਹੁਣ ਜਦੋਂ ਸ਼ੁਰੂ ਚ ਸਟਾਰਟ ਹੋ ਗਈ, ਉਦੋਂ ਰੇਟ ਇਹਦਾ ਵਧੀਆ ਹੁੰਦਾ।
ਠੀਕ ਹੈ ਜੀ, ਠੀਕ ਹੈ। ਮਤਲਬ ਕਿ ਇਹਨੇ ਦੁਬਾਰਾ ਹੋ ਹਰਾ ਹੋ ਜਾਣਾ।
ਹਾਂ, ਇਹਨੇ ਜਦੋਂ ਹੁਣ ਠਾ- ਹੁਣ ਸਰਦੀ ਤੋਂ ਬਚ ਗਈ, ਬਾਹਰ ਰਹੂ ਤਾਂ ਇਹ ਸੁੱਕ ਜੂਗੀ ਫਿਰ ਸਾਰੀ।
ਠੀਕ ਹੈ ਜੀ। ਜਿਵੇਂ ਆਪਾਂ ਨਵਾਂ ਬੀਜ ਲਾਉਣਾ ਵੀ ਉਹਦੀ ਜ਼ਰੂਰਤ ਨਹੀਂ ਪੈਂਦੀ।
ਤੇ ਹਾਂ, ਜਿਹੜਾ ਨਵਾਂ ਵੀ ਲਾਵਾਂਗੇ ਉਹ ਛੇਤੀ ਤਾਂ ਪਹਿਲੀ ਗੱਲ ਉੱਗਰਦਾ ਨੀ ਗਾ ਹੁਣ, ਕਿਉਂ ਮੌਸਮ ਠੰਡਾ, ਮੌਸਮ ਬਦਲ ਗਿਆ।
ਠੀਕ ਹੈ ਜੀ।
ਅੱਗੇ ਤਾਂ ਮੌਸਮ ਅੱਜ ਕੱਲ੍ਹ ਆ ਕੇ ਗਰਮ ਹੋ ਜਾਂਦਾ, ਮਨ ਚੀਜ਼ਾਂ ਵੀ ਹਰੇ ਹੋਣ ਲੱਗ ਜਾਂਦੇ।
ਹਾਂਜੀ ਹਾਂ।
ਹੁਣ ਮੌਸਮ ਜ਼ਿਆਦਾ ਚੇਂਜ ਹੋ ਗਿਆ, ਹੁਣ ਮੰਨ ਲਓ ਵੀ ਹਰਾ ਨਹੀਂ ਹੁੰਦਾ ਇਹਨੂੰ।
ਠੀਕ ਹੈ ਜੀ। ਠੀਕ ਹੈ। ਨਾਲੇ ਬਿਲਕੁਲ ਹੈ ਆਰਗੈਨਿਕ ਆ, ਇਹਦੇ ਵਿੱਚ ਕੋਈ ਤੁਸੀਂ ਹੋਰ ਕੁਝ ਨਹੀਂ ਪਾਉਂਦੇ ਨਾ ਜੀ, ਬਿਨਾਂ ਰੇ ਸਪਰੇ ਤੋਂ ਹੀ।
ਨਾ ਨਾ ਨਾ, ਕੁਛ ਨਹੀਂ ਪਾਇਆ ਇਹਦੇ ਚ। ਨਾ ਨਾ, ਕੁਛ ਨਹੀਂ, ਕੋਈ ਰੇਹ ਨਹੀਂ ਸਪਰੇ ਨਹੀਂ।
ਠੀਕ ਹੈ। ਉਧਰ ਬਾਈ ਉਹ ਕੀ ਲਾਇਆ ਆਪਣਾ ਫਿਰ ਇਹ?
ਉਹ ਤਾਂ ਮੰਨ ਪਹਿਲਾਂ ਚੱਪਣ ਕੱਦੂ ਲਾਇਆ ਸੀਗਾ ਜੀ, ਉਹ 'ਚ ਵਾਇਰਸ ਆ ਗਿਆ ਚੱਪਣ ਕੱਦੂ, ਉਹਦੇ ਵਿੱਚ ਹੁਣ ਗੋਭੀ ਲਾਈ ਹੋਈ ਹੈ।
ਠੀਕ ਹੈ ਜੀ, ਗੋਭੀ ਲਾ ਦੀ।
ਹਾਂ, ਗੋਭੀ ਉਹ ਲੇਟ, ਫਿਰ ਉਹਦਾ ਰੇਟ ਰੂਟ ਵੀ ਹੋ ਸਕਦਾ ਵਧੀਆ ਆ ਜਾਵੇ।
ਠੀਕ ਆ। ਵਿੱਚ ਆਪਣੀ ਗੰਢ ਗੋਭੀ ਲਾਈ ਹੈ ਜਿਹੜੀ ਕਹਿੰਦੇ ਨੇ ਆਪਣੇ ਪੱਤ ਗੋਭੀ ਹੈ।
ਇਹ ਪੱਤ ਗੋਭੀ ਦੇ ਵਿੱਚ ਫੱਕ ਵੀ ਵੀ ਰਲ ਜਾਂਦਾ ਹੁਣ ਜਦੋਂ ਉੱਥੋਂ ਲਿਆਉਣੇ ਨਾ, ਉਹ ਵਿੱਚ ਕੋਈ ਬੂਝੇ ਹੁੰਦੇ ਨੇ ਵਿੱਚ, ਉਹ ਪੱਤ ਗੋਭੀ ਦੇ ਰਲ ਜਾਂਦੇ ਆ, ਉੱਥੇ ਫਿਰ ਇਕੱਠੀ ਪੜਦੇ ਪੁੜਦੇ ਨੇ ਉਹ ਧਰਨ ਵੇ, ਉਹਦੇ ਵਿੱਚ ਕੋਈ ਬੂਝੇ ਲੱਗ ਜਾਂਦੇ ਨੇ।
ਹਾਂਜੀ ਹਾਂ। ਠੀਕ ਹੈ, ਠੀਕ ਹੈ। ਨਾ ਨਾ, ਬਹੁਤ ਵਧੀਆ ਕੰਮ ਬਈ ਹੈ ਨਾ।
ਉਹ ਪਰੇ ਪੱਤ ਲੱਗੀ ਹੋਈ ਹੈ ਪਰਲੀ ਸਾਈਡ।
ਠੀਕ ਹੈ। ਹਾਂ, ਉਹ ਪਰਾਂ ਖੜੀ ਹੈ ਜੀ। ਉਹਦਾ ਰੇਟ ਵੀ ਬਈ ਇਹੀ ਹੈ ਕਿ ਫਰਕ ਹੁੰਦਾ ਉਹਦਾ?
ਹਾਂ, ਉਹਦਾ ਮੰਨਣਾ ਉਹਦਾ ਹੈਗਾ ਹੁਣ ਨੌ ਕੁ ਦਸ ਕੁ ਰੁਪਈਆਂ ਦਾ।
ਨੌ ਦਸ ਰੁਪਏ ਕਿਲੋ। ਮੰਨ ਲਓ ਵੀ ਵਧੀਆ ਦਿਹਾੜੀ ਪੈਂਦੀ ਆ।
ਵੈਸੇ ਰੇਟ ਅੱਜ ਹਾਂ ਦਸ ਬਾਰਾਂ ਦਿਨਾਂ ਨੂੰ ਰੇਟ ਵੱਧ ਜਾਣਾ ਇਹਦਾ।
ਠੀਕ ਹੈ ਜੀ।
ਮੰਨ ਹੁਣ ਹੁਣ ਇਹਦਾ ਪੂਰਾ ਜ਼ੋਰ ਅੱਜ ਤੋਂ ਦਸ ਬਾਰਾਂ ਦਿਨਾਂ ਨੂੰ ਮਨ ਹੋ ਸਕਦਾ ਵੀਹ ਰੁਪਏ ਮੰਡੀ ਦਾ ਰੇਟ ਆ ਜੀ।
ਠੀਕ ਹੈ ਜੀ। ਇਹ ਬਾਈ ਮਤਲਬ ਕੋਈ ਫਿਰ ਆਪਾਂ ਨੂੰ ਬਚਤ ਰਹੇ, ਦਿਹਾੜੀ ਤੇ ਵਧੀਆ ਬਣਦੀ ਹੈ ਜੇ ਆਪਾਂ ਕਹਿ ਦਈਏ ਵੀ।
ਹਾਂ, ਵਧੀਆ ਵਾ ਜੇ ਟਾਈਮ ਬੜਾ ਵਧੀਆ ਲੱਗਦਾ ਇਹਦੇ ਚ। ਹੁਣ ਉੱਥੇ ਬੈਠਾਂਗੇ ਖੁੰਡਾਂ ਤੇ, ਕਿਸੇ ਦੀ ਇਹਦੀ ਚੁਗਲੀ ਕਰ ਲਈ, ਉਹਦੀ ਚ ਕਰ ਲਈ।
ਠੀਕ ਹੈ ਜੀ। ਬਿਲਕੁਲ ਬਾਈ ਬਿਲਕੁਲ, ਸਹੀ ਗੱਲ ਹੈ ਜੀ।
ਹੈਂ, ਜਿਹੜਾ ਸਰੀਰ ਆਪਣਾ ਉਹ ਬੇਕਾਰ ਹੋ ਜਾਂਦਾ ਕਿਸੇ।
ਹਾਂ, ਆਪਦੇ ਖੇਤ ਆਉਣੇ ਹੋ ਨਾ ਬਿਲਕੁਲ ਡੇਲੀ।
ਹਾਂ ਹਾਂ, ਉਹ ਨਹੀਂ ਫਿਰ ਕਿਸੇ ਕੰਮ ਦਾ ਰਹਿੰਦਾ।
ਹਾਂਜੀ ਹਾਂ।
ਅੱਜ ਕੱਲ ਹੋਰ ਤਾਂ ਆਪਣੇ ਗੱਲ ਹੀ ਨਹੀਂ, ਉਹਦੀ ਕਰ ਲਈ, ਇਹਦੀ ਕਰ ਲਈ, ਉੱਥੇ ਬਹਿ ਕੇ।
ਠੀਕ ਹੈ, ਠੀਕ ਹੈ ਜੀ।
ਵਧੀਆ ਦਾ ਟਾਈਮ ਲੰਘਦਾ, ਨਾਲੇ ਆਪਦੇ ਨਾਲ ਆਏ ਆ ਕੰਮ ਲੱਗੇ, ਨਾਲ ਜਵਾਕ ਵੀ ਰੀਸ ਕਰਦੇ ਨੇ, ਕੰਮ ਕਰਦੇ ਨੇ, ਮਗਰ ਅਗਲਾ ਕਹਿੰਦਾ ਹੈਗਾ ਕੁਛ ਵੀ ਚੰਗਾ।
ਹਾਂ ਬਿਲਕੁਲ ਬਾਈ ਬਿਲਕੁਲ। ਚਲੋ ਠੀਕ ਆ ਬਾਈ, ਸਾਨੂੰ ਬਹੁਤ ਵਧੀਆ ਲੱਗਿਆ ਤੁਹਾਡਾ ਹੈ।
ਹਾਂ ਹਾਂ ਹਾਂ, ਨਾ ਨਾ, ਠੀਕ ਹੈ, ਠੀਕ ਹੈ।
ਹਾਂ ਹਾਂ ਠੀਕ ਆ ਬਾਈ, ਓਕੇ, ਸਤਿ ਸ਼੍ਰੀ ਅਕਾਲ।